ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਭਾਗ 2 ਵਿੱਚ। ਸਰਦਾਰ ਬੁੱਢਾ ਸਿੰਘ ਨੇ ਦਲ ਖਾਲਸਾ ਦੇ ਮੋਢੀ ਬਣ ਕੇ ਕਈ ਧਰਮਾਂ ਤੇ ਯੁੱਧਾਂ ਵਿੱਚ ਹਿੱਸਾ ਲਿਆ। ਇਹਨਾਂ ਦੇ ਸਰੀਰਾਂ ਉੱਪਰ ਤਲਵਾਰਾਂ ਤੇ ਗੋਲੀਆਂ ਤੇ 40 ਫੱਟਾਂ ਦੇ ਨਿਸ਼ਾਨ ਸਨ। ਸਰਦਾਰ ਬੁੱਢਾ ਸਿੰਘ ਜੀ ਦਾ ਦੇਹਾਂਤ ਸੰਨ 1718 ਈਸਵੀ ਵਿੱਚ ਹੋਇਆ। ਇਹਨਾਂ ਦੇ ਦੋ ਪੁੱਤਰ ਸਨ, ਸਰਦਾਰ ਚੰਦਾ ਸਿੰਘ ਤੇ ਸਰਦਾਰ ਨੋਧ ਸਿੰਘ। ਇਹਨਾਂ ਭਰਾਵਾਂ ਨੇ ਕਈ ਜਿੱਤਾਂ ਪ੍ਰਾਪਤ ਕੀਤੀਆਂ ਤੇ ਆਪਣੇ ਤਹਿਤ ਹੇਠਲੇ ਇਲਾਕਿਆਂ ਨੂੰ ਵਧੇਰੇ ਵਿਸ਼ਾਲ ਕੀਤਾ ਤੇ ਸਰਦਾਰ ਚੰਦਾ ਸਿੰਘ ਜੀ ਦੀ ਔਲਾਦ ਰਾਜਾ ਸਾਂਸੀ ਦੇ ਸੰਧਾਵਾਲੀਆ ਦੇ ਸਰਦਾਰ ਸਨ ਤੇ ਸਰਦਾਰ ਨੋਧ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੜਦਾਦਾ ਸਨ। ਇਹ ਬੜੇ ਸੂਰਬੀਰ ਬਲੀ ਸਨ ਤੇ ਇਹਨਾਂ ਦੇ ਨਵਾਬ ਕਪੂਰ ਸਿੰਘ ਨਾਲ ਮਿਲ ਕੇ ਕਈ ਜੰਗਾਂ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਦੰਦ ਖੱਟੇ ਕੀਤੇ। ਮਿਸਲਾਂ ਦੇ ਸਰਦਾਰ ਵਿੱਚ ਮੁਖੀ ਸਰਦਾਰ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ ਹੁਕਮ ਚ ਸੀਗੇ, ਨਹੀਂ ਜੇ ਆਈ ਉੱਤੇ ਆਉਂਦੇ, ਫਿਰ ਖਾਲਸੇ ਦੀ ਫੌਜ ਕੋਲੋਂ ਜਿੱਤ।